ਸਾਡੇ ਇਸ ਵੀਡੀਓ ਦੇ ਨਾਲ ਜੁੜੇ ਜੀ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗੀਆਂ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਜੀ ਅਕਤੂਬਰ ਮਹੀਨੇ ਦੀ ਪੈਨਸ਼ਨ ਦੀ, ਕਿੰਨੇ ਦਿਨਾਂ ਦੇ ਵਿੱਚ ਆ ਸਕਦੀ ਹੈ ਔਰ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਵੱਖ-ਵੱਖ ਸੂਬਾ ਸਰਕਾਰਾਂ ਵੱਲੋਂ ਪੈਨਸ਼ਨਾਂ ਵਧਾਈਆਂ ਜਾ ਰਹੀਆਂ ਨੇ, ਭਾਵੇਂ ਉਹ ਦਿੱਲੀ ਸਰਕਾਰ ਹੈ, ਹਰਿਆਣਾ ਸਰਕਾਰ ਹੈ, ਵੱਖ-ਵੱਖ ਸੂਬਿਆਂ ਦੇ ਵਿੱਚ ਖਬਰਾਂ ਆ ਰਹੀਆਂ ਨੇ ਕਿ ਪੈਨਸ਼ਨ ਦੇ ਵਿੱਚ ਵਾਧਾ ਹੋ ਰਿਹਾ, ਭਾਵੇਂ ਉਹ ਹੈਂਡੀਕੈਪ ਪੈਨਸ਼ਨ ਹੈ, ਬਜ਼ੁਰਗਾਂ ਦੀ ਪੈਨਸ਼ਨ ਹੈ, budhapa pension ਹੈ। ਸੋ ਹੋ ਸਕਦਾ ਆਉਂਦੇ ਦਿਨਾਂ ਦੇ ਵਿੱਚ ਕਿਆਸ ਰਾਈਆਂ ਲੱਗ ਰਹੀਆਂ ਨੇ ਕਿ ਪੰਜਾਬ ਸਰਕਾਰ ਵੀ ਦੀਵਾਲੀ ਦਾ ਕੋਈ ਤੋਹਫਾ ਦੇ ਸਕਦੀ ਹੈ ਬਜ਼ੁਰਗਾਂ ਨੂੰ, ਹੈਂਡੀਕੈਪਾਂ ਨੂੰ, ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗੀਆਂ ਹੋਈਆਂ ਨੇ। ਸੋ ਇਹ ਵੀਡੀਓ ਦਾ ਮੁੱਖ ਮੰਤਵ ਆਪਣਾ ਬਣਾਉਣ ਦਾ ਇਹ ਹੈ ਕਿ ਤੁਸੀਂ ਕਿਹੜੇ ਦਸਤਾਵੇਜ਼ ਆ, ਜਿਹੜੇ ਡਾਕੂਮੈਂਟ ਆ, ਉਹ ਰੈਡੀ ਕਰਕੇ ਰੱਖਣੇ ਆ ਤਾਂ ਜੋ ਤੁਹਾਡੀ ਪੈਨਸ਼ਨ ਦੇ ਵਿੱਚ ਰੁਕਾਵਟ ਨਾ ਆਵੇ ਅਤੇ ਤੁਹਾਡੀ ਪੈਨਸ਼ਨ ਜੇਕਰ ਵੱਧਦੀ ਹੈ ਅਤੇ ਵੈਰੀਫਿਕੇਸ਼ਨ ਹੁੰਦੀ ਹੈ ਅਤੇ ਤੁਸੀਂ ਸਾਰੇ ਦਸਤਾਵੇਜ਼ ਤੁਹਾਡੇ ਬਿਲਕੁਲ ਦਰੁਸਤ ਪਾਏ ਜਾਣ, ਜਾਂ ਫਿਰ ਜਿਹੜੇ ਬਜ਼ੁਰਗਾਂ ਦੀ ਹਾਲੇ ਪੈਨਸ਼ਨ ਨਹੀਂ ਲੱਗੀ ਹੈ ਅਤੇ ਉਹਨਾਂ ਨੂੰ ਕਿਹੜੇ ਦਸਤਾਵੇਜ਼ਾਂ ਦੀ ਲੋੜ ਹੋਏਗੀ ਤਾਂ ਜੋ ਪੈਨਸ਼ਨਾਂ ਲਗਵਾ ਸਕਣ। ਸੋ ਸਭ ਤੋਂ ਪਹਿਲਾਂ ਆਪਾਂ ਆਉਂਦੇ ਹਾਂ ਜੀ ਕਿਹੜੇ ਪ੍ਰੂਫ ਚਾਹੀਦੇ ਹੁੰਦੇ ਨੇ। ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਆ, ਇਹ ਅਫੀਸ਼ੀਅਲ ਡਾਟਾ ਜੀ, ਇਹ ਜੋ ਪੰਜਾਬ ਸਰਕਾਰ ਪ੍ਰੂਫ ਮੰਗਦੀ ਹੈ budhapa pension ਦੇ ਲਈ, ਉਹ ਆਪਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਜਿਹੜੇ ਪ੍ਰੂਫ ਚਾਹੀਦੇ ਹੁੰਦੇ ਨੇ, ਸਭ ਤੋਂ ਪਹਿਲਾਂ ਬਿਨੈਕਾਰ ਦੇ ਪਛਾਣ ਦੇ ਸਬੂਤ ਨੇ ਇਹ ਕਿ ਤੁਸੀਂ ਪੰਜਾਬ ਦੇ ਵਸਨੀਕ ਆ ਅਤੇ ਤੁਹਾਡੇ ਆਧਾਰ ਕਾਰਡ ਹੋਣਾ ਚਾਹੀਦਾ ਸਭ ਤੋਂ ਪਹਿਲਾਂ, ਅਤੇ ਉਹ ਅਥੈਂਟਿਕ ਹੋਣਾ ਚਾਹੀਦਾ, ਬਾਇਓਮੈਟ੍ਰਿਕ ਸਾਰਾ ਕੁਛ ਉਹ 'ਚ ਹੋਣਾ ਚਾਹੀਦਾ ਤੁਹਾਡਾ, ਅਤੇ ਉਹਦੇ 'ਚ ਮੌਜੂਦਾ ਮਿਤੀ ਜਿਹੜੀ ਉਹ ਤਾਂ ਚਲੋ ਹੁੰਦੀ ਹੋਈ ਹੈ। ਦੂਜੇ ਨੰਬਰ 'ਤੇ ਤੁਹਾਡੇ ਕੋਲ ਹੋਣਾ ਚਾਹੀਦਾ voter I D card. Voter I D ਦੇ ਵਿੱਚ ਕਾਫੀ ਤੁਹਾਡਾ ਡਾਟਾ ਸਟੋਰ ਕੀਤਾ ਹੁੰਦਾ, ਉਹ ਵੀ ਤੁਹਾਡੇ ਕੋਲ ਜਿਹੜਾ ਉਪਲਬਧ ਹੋਣਾ ਚਾਹੀਦਾ। ਇਹ ਨਹੀਂ ਹੈ ਤਾਂ ਤੁਹਾਡੇ ਕੋਲ ਪਾਸਪੋਰਟ ਹੋਣਾ ਚਾਹੀਦਾ। ਜੇਕਰ ਪਾਸਪੋਰਟ ਵੀ ਨਹੀਂ ਹੈ ਤਾਂ ਡਰਾਈਵਿੰਗ ਲਾਇਸੈਂਸ ਤੁਹਾਡੇ ਕੋਲ ਹੋਵੇਗਾ, ਉਹ ਹੋਣਾ ਚਾਹੀਦਾ। ਉਹ ਵੀ ਨਹੀਂ ਹੈ ਤਾਂ ਪੈਨ ਕਾਰਡ ਤੁਹਾਡੇ ਕੋਲ ਹੋਣਾ ਚਾਹੀਦਾ। ਇਹ ਪਹਿਲਾ ਪ੍ਰੂਫ ਹੋ ਗਿਆ। ਦੂਜਾ ਹੈ ਜੀ ਬਿਨੈਕਾਰ ਦੀ ਰਿਹਾਇਸ਼ ਦਾ ਸਬੂਤ, ਕਿੱਥੇ ਤੁਸੀਂ ਰਹਿੰਦੇ ਹੋ। ਪਾਸਪੋਰਟ ਹੋਣਾ ਚਾਹੀਦਾ। ਦੂਜੇ ਨੰਬਰ 'ਤੇ ਵੋਟਰ I D card ਤੁਹਾਡੇ ਕੋਲ ਹੈ ਤਾਂ ਵੀ ਕੰਮ ਚੱਲ ਜਾਏਗਾ। ਆਧਾਰ ਕਾਰਡ, ਈ ਆਧਾਰ ਕਾਰਡ ਹੈ ਜਾਂ ਤੁਹਾਡੇ ਕੋਲ, ਉਹ ਵੀ ਇੱਕ ਔਥੈਂਟਿਕ ਆਧਾਰ ਕਾਰਡ ਹੁਣ ਬਣ ਗਿਆ, ਈ ਆਧਾਰ ਕਾਰਡ ਉਹਨੂੰ ਕਹਿੰਦੇ ਆ, ਉਹ 'ਚ ਵੀ ਡਾਟਾ ਤੁਹਾਡਾ ਹੁਣ ਅਪਡੇਟ ਕਰ ਦਿੱਤਾ ਗਿਆ, ਉਹ ਤੁਹਾਡੇ ਕੋਲ ਹੋਵੇ ਤਾਂ ਵੀ ਕੰਮ ਚੱਲ ਜਾਏਗਾ। ਤੁਹਾਡਾ ਜਿਹੜਾ ਐਡਰੈਸ ਦਾ ਸਰਟੀਫਿਕੇਟ ਹੈ, ਡੋਮੀਸਾਈਲ ਸਰਟੀਫਿਕੇਟ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਸੈਂਟਰਲ ਸਟੇਟ ਗਵਰਨਮੈਂਟ ਦਾ ਜਿਹੜਾ ਅਗਰ ਪੀ ਐਸ ਯੂ ਵੱਲੋਂ ਜਾਰੀ ਕੀਤਾ ਗਿਆ ਹੋਵੇ, ਕੇਂਦਰੀ ਰਾਜ ਸਰਕਾਰ ਜਾਂ ਪੀ ਐਸ ਯੂ ਵੱਲੋਂ ਜਾਂ ਜਾਰੀ ਕੀਤਾ ਗਿਆ ਹੋਵੇ, ਉਹ ਤੁਹਾਡੇ ਕੋਲ ਹੋਣਾ ਜ਼ਰੂਰੀ ਹੈ। ਫਿਰ ਆਉਂਦੀ ਹੈ ਗੱਲ ਤੀਜੇ ਨੰਬਰ 'ਤੇ ਬਿਨੈਕਾਰ ਦਾ ਜਨਮ ਮਿਤੀ ਦਾ ਸਬੂਤ, ਕਿਉਂਕਿ ਜਿਹੜੀ ਪੈਨਸ਼ਨ ਹੈ ਉਹ ਪੈਂਹਠ ਸਾਲ ਤੋਂ ਬਾਅਦ ਲੱਗਦੀ ਹੈ ਮਰਦਾਂ ਦੀ, ਯਾਨੀ ਕਿ ਬਜ਼ੁਰਗ ਬਾਪੂਆਂ ਦੀ, ਅਤੇ ਜਿਹੜੀਆਂ ਮਾਤਾਵਾਂ ਦੀ ਪੈਨਸ਼ਨ ਲੱਗਦੀ ਹੈ ਉਹ ਅਠਵੰਜਾ ਸਾਲ ਤੋਂ ਬਾਅਦ ਲੱਗਦੀ ਹੈ। ਇਹ ਸਿੱਧਾ ਸਿੱਧੀ ਕੋਰੀ ਕਰਾਰੀ ਗੱਲ ਹੈ, ਤੁਸੀਂ ਇੱਧਰ ਉੱਧਰ ਭਟਕਣਾ ਨਹੀਂ ਹੈ। ਜੇਕਰ ਤੁਹਾਡੀ ਪੈਂਹਠ ਤੋਂ ਉੱਤੇ ਉਮਰ ਹੈ ਅਤੇ ਪੁਰਸ਼ਾਂ ਦੀ, ਉਹਨਾਂ ਦੀ ਪੈਨਸ਼ਨ ਜਿਹੜੀ ਹੈ ਲੱਗੇਗੀ, ਅਤੇ ਅਠਵੰਜਾ ਤੋਂ ਉੱਤੇ ਮਹਿਲਾਵਾਂ ਦੀ ਜਿਹੜੀ ਆ ਪੈਨਸ਼ਨ ਲੱਗੇਗੀ। ਅਤੇ ਹੁਣ ਤੀਜੇ ਨੰਬਰ 'ਤੇ ਆ ਜਾਂਦਾ ਜੀ ਜਨਮ ਮਿਤੀ ਦਾ ਸਬੂਤ। ਆਧਾਰ ਕਾਰਡ ਹੈਗਾ ਕੰਮ ਚੱਲ ਜਾਏਗਾ, ਵੋਟਰ I D card ਹੈ ਤੁਹਾਡੇ ਕੋਲ ਕੰਮ ਚੱਲ ਜਾਏਗਾ, ਬਰਥ ਸਰਟੀਫਿਕੇਟ ਹੈ ਤੁਹਾਡੇ ਕੋਲ, ਮੈਟਰੀਕੂਲੇਸ਼ਨ ਯਾਨੀ ਕਿ ਦਸਵੀਂ ਦਾ ਸਰਟੀਫਿਕੇਟ ਹੈ ਤਾਂ ਵੀ ਕੰਮ ਚੱਲ ਜਾਏਗਾ। ਵੋਟਰ ਸੂਚੀ ਦੇ ਵਿੱਚ ਤੁਹਾਡਾ ਜਨਮ ਸਰਟੀਫਿਕੇਟ ਜਾਂ ਮੈਟ੍ਰਿਕ ਸਰਟੀਫਿਕੇਟ, ਇਹ ਸਾਰਾ ਕੁਝ ਚਾਹੀਦਾ ਹੁੰਦਾ, ਇਹ ਤੁਹਾਡਾ ਕੰਮ ਚੱਲ ਜਾਏਗਾ। ਬੈਂਕ ਦੀ ਪਾਸਬੁੱਕ ਹੈ ਤੁਹਾਡੇ ਕੋਲ, ਤਾਂ ਵੀ ਤੁਹਾਡਾ ਕੰਮ ਚੱਲ ਜਾਏਗਾ। ਸੋ ਇਹ ਸਾਰੇ ਦਸਤਾਵੇਜ਼ ਤੁਸੀਂ ਦਰੁਸਤ ਕਰਕੇ ਰੱਖੋ, ਤੁਹਾਡੇ ਅਪਡੇਟ ਹੋਣੇ ਚਾਹੀਦੇ ਨੇ ਸਾਰੇ ਡਾਕੂਮੈਂਟ, ਕਿਸੇ ਦੇ ਵਿੱਚ ਕੋਈ ਦੁਚਿੱਤੀ ਨਹੀਂ ਹੋਣੀ ਚਾਹੀਦੀ, ਤਾਂ ਜੋ ਸਰਕਾਰ ਤੁਹਾਡੇ ਤੋਂ ਕੋਈ ਵੀ ਡਾਕੂਮੈਂਟ ਮੰਗਦੀ ਹੈ, ਜ਼ਿਲ੍ਹਾ ਪੱਧਰ 'ਤੇ ਬੈਂਕ ਤੁਹਾਡੇ ਤੋਂ ਕੁਛ ਵੀ ਮੰਗਦਾ ਅਤੇ ਉਹ ਤੁਹਾਡੇ ਕੋਲ ਡਾਕੂਮੈਂਟ ਹੋਣੇ ਚਾਹੀਦੇ ਨੇ। ਪਾਸਬੁੱਕ ਤਾਂ ਚਾਹੀਦੀ ਹੁੰਦੀ ਹੈ ਤਾਂ ਜਦੋਂ ਜਿਹੜੀ ਤੁਹਾਡੀ ਪੈਨਸ਼ਨ ਹੈ ਉਹ ਸਿੱਧਾ ਬੈਂਕ ਖਾਤੇ ਦੇ ਵਿੱਚ ਆਵੇਗੀ, ਇਸ ਲਈ ਬੈਂਕ ਪਾਸਬੁੱਕ ਤੁਹਾਡੀ ਅਪਡੇਟ ਹੋਣੀ ਚਾਹੀਦੀ ਹੈ। ਸੋ ਇਹ ਸਾਰੇ ਦਸਤਾਵੇਜ਼ ਤਿਆਰ ਰੱਖੋ ਜੀ। ਹੋ ਸਕਦਾ ਦੀਵਾਲੀ ਦੇ ਵਿੱਚ ਤੋਹਫਾ ਪੰਜਾਬ ਸਰਕਾਰ ਦੇ ਸਕਦੀ ਹੈ ਅਤੇ ਪੈਨਸ਼ਨਾਂ ਦੇ ਵਿੱਚ ਵਾਧਾ ਹੋ ਸਕਦਾ, ਕਿਉਂਕਿ ਵੱਖ ਵੱਖ ਸੂਬਾ ਸਰਕਾਰਾਂ ਇੱਦਾਂ ਦਾ ਕੰਮ ਜਿਹੜੀਆਂ ਨੇ ਕਰ ਰਹੀਆਂ ਨੇ। ਆਪਣੇ ਪੱਧਰ 'ਤੇ ਅਸੀਂ ਆਵਾਜ਼ ਚੱਕ ਰਹੇ ਹਾਂ ਅਤੇ ਪੰਜਾਬ ਸਰਕਾਰ ਨੂੰ ਬੇਨਤੀ ਵੀ ਕਰਦੇ ਹਾਂ ਕਿ ਬਜ਼ੁਰਗਾਂ ਦੀਆਂ ਪੈਨਸ਼ਨਾਂ ਦੇ ਵਿੱਚ ਵਾਧਾ ਕੀਤਾ ਜਾਵੇ ਅਤੇ ਹੈਂਡੀਕੈਪ ਜਿਹੜੇ ਸਾਡੇ ਦਿਵਿਆਂਗ ਭੈਣ ਭਰਾ ਨੇ, ਉਹਨਾਂ ਦੀ ਵੀ ਲੋੜੀਂਦਾ ਅਨੁਸਾਰ ਮੁਤਾਬਕ ਪੈਨਸ਼ਨਾਂ ਵਧਣੀਆਂ ਚਾਹੀਦੀਆਂ ਨੇ। ਤੀਜੇ ਨੰਬਰ 'ਤੇ ਸਾਡੀਆਂ ਭੈਣਾਂ ਜਿਨ੍ਹਾਂ ਦੀ ਵਿਧਵਾ ਪੈਨਸ਼ਨਾਂ ਲੱਗੀਆਂ ਹੋਈਆਂ ਨੇ, ਇਹਨਾਂ ਦੇ ਵਿੱਚ ਵੀ ਵਾਧਾ ਹੋਣਾ ਚਾਹੀਦਾ। ਸੋ ਇਹ ਪੈਨਸ਼ਨਾਂ ਦੇ ਵਿੱਚ ਵਾਧਾ ਪੰਜਾਬ ਸਰਕਾਰ ਕਰੇ, ਅਸੀਂ ਬੇਨਤੀ ਵੀ ਕਰਾਂਗੇ ਅਤੇ ਸਾਡੀ ਇਹ ਮੰਗ ਵੀ ਹੈ, ਕਿਉਂਕਿ ਹੁਣ ਸਮੇਂ ਦੇ ਅਨੁਸਾਰ ਅਪਡੇਟ ਸਭ ਕੁਛ ਹੁੰਦਾ ਹੈ ਅਤੇ ਹੁਣ ਪੈਨਸ਼ਨਾਂ ਵੀ ਅਪਡੇਟ ਹੋਣੀਆਂ ਚਾਹੀਦੀਆਂ ਨੇ। ਜਿਵੇਂ ਜਿਵੇਂ ਮਹਿੰਗਾਈ ਵੱਧ ਰਹੀ ਹੈ ਅਤੇ ਗੁਜ਼ਾਰਾ ਪੰਦਰਾਂ ਸੌ ਦੇ ਵਿੱਚ ਨਹੀਂ ਹੁੰਦਾ, ਇਹ ਸਭ ਨੂੰ ਪਤਾ ਹੈ ਅਤੇ ਸਰਕਾਰਾਂ ਨੂੰ ਵੀ ਪਤਾ ਹੈ। ਇਸ ਲਈ ਅਸੀਂ ਬੇਨਤੀ ਪੰਜਾਬ ਸਰਕਾਰ ਅੱਗੇ ਕਰਦੇ ਹਾਂ ਕਿ ਇਹਨਾਂ ਮੰਗਾਂ 'ਤੇ ਵਿਚਾਰ ਕੀਤਾ ਜਾਵੇ ਅਤੇ ਅਕਤੂਬਰ ਮਹੀਨੇ ਦੀਆਂ ਪੈਨਸ਼ਨਾਂ ਟਾਈਮ ਸਿਰ ਆਉਣਗੀਆਂ ਜੀ। ਸਾਨੂੰ ਜੋ ਅਪਡੇਟ ਮਿਲ ਰਹੀਆਂ ਨੇ ਉਹ ਇਹ ਨੇ ਕਿ ਤਿਉਹਾਰਾਂ ਦਾ ਕਿਉਂਕਿ ਮਹੀਨਾ, ਦੀਵਾਲੀ ਤੋਂ ਪਹਿਲਾਂ ਪਹਿਲਾਂ ਪੈਨਸ਼ਨਾਂ ਪੈ ਜਾਣਗੀਆਂ ਅਤੇ ਜੇਕਰ ਕੋਈ ਫੈਸਲਾ ਆਉਂਦਾ ਪੈਨਸ਼ਨ ਵਧਾਉਣ ਨੂੰ ਲੈ ਕੇ, ਅਸੀਂ ਬੈਠੇ ਹਾਂ, ਅਪਡੇਟ ਤੁਹਾਡੇ ਲਈ ਲੈ ਕੇ ਹਾਜ਼ਰ ਹੋਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖਣਾ, ਤੁਸੀਂ ਨੱਪ ਦਿਓ ਸਬਸਕ੍ਰਾਈਬ ਵਾਲਾ ਬਟਨ ਅਤੇ ਇਹ ਵੀਡੀਓ ਨੂੰ ਤੁਸੀਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਟੈਗ ਲਗਾਉਣੇ ਆ ਵੱਧ ਤੋਂ ਵੱਧ ਪੰਜਾਬ ਸਰਕਾਰ ਤੱਕ ਇਹ ਪਹੁੰਚਦੀ ਵੀਡੀਓ ਹੋ ਸਕੇ। ਇਸ ਲਈ ਤੁਸੀਂ ਕਮੈਂਟਾਂ ਦੇ ਵਿੱਚ ਪੰਜਾਬ ਗੌਰਮੈਂਟ ਟੈਗ ਸੀ ਐਮ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਿਖ ਕੇ ਟੈਗ ਲਗਾ ਕੇ ਤੁਸੀਂ ਇਹ ਵੀਡੀਓ ਸ਼ੇਅਰ ਕਰਨੀ ਹੈ। ਧੰਨਵਾਦ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।